ਸੇਵਾ ਜਿਹੜਾ ਅਵਾਰਡ ਸੀ ਇਹਨਾਂ ਨੇ ਪੰਜਾਬ, ਭਾਰਤ, ਦੇਸ਼ ਤੇ ਵਿਦੇਸ਼ ਵਿੱਚ ਜਾ ਕੇ ਜਿਹੜੇ ਸੀ ਉਹ ਵਿਦਿਆਰਥੀਆਂ ਦੇ, ਬੱਚਿਆਂ ਦੇ ਗੁਰਮਤਿ ਕੈਂਪ ਲਗਾਏ, ਜਿਹਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਮੱਧ ਪ੍ਰਦੇਸ਼, ਹਿਮਾਚਲ ਆਦਿ। ਇਹਨਾਂ ਤੋਂ ਬਾਅਦ ਵਿਦੇਸ਼ਾਂ ਵਿੱਚ Dashmesh Academy Paris, France, Canada, Ontario ਤੇ ਕੋਲੰਬੀਆ ਦੇ ਵੱਖ-ਵੱਖ ਗੁਰਦੁਆਰਿਆਂ ਸਾਹਿਬਾਂ ਵਿੱਚ ਜਾ ਕੇ ਬੱਚਿਆਂ ਨੂੰ ਜਿਹੜੀ ਸੀ ਉਹ ਸ਼ਖਸੀਅਤ ਉਸਾਰੀ ਉਹਨਾਂ ਦੀ, ਉਹਨਾਂ ਦੇ ਨਾਲ ਉਹਨਾਂ ਨੇ ਵਾਰਤਾਲਾਪ ਕੀਤੀ, ਉਹਨਾਂ ਨੂੰ ਸਿੱਖਿਆਵਾਂ ਜਿਹੜੀਆਂ ਉਹ ਪ੍ਰਦਾਨ ਕੀਤੀਆਂ। ਕਿਉਂਕਿ ਇਹਨਾਂ ਦਾ ਮੁੱਖ ਫੋਕਸ ਇਹ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਜੇਕਰ ਸਹੀ ਕਦਮਾਂ ਤੇ ਚੱਲ ਪਈ ਤੇ ਇਹੀ ਸਾਡਾ ਫਿਊਚਰ ਹੈ, ਇਹੀ ਸਾਡਾ ਅੱਗੇ ਆਉਣ ਵਾਲਾ ਸਮਾਜ ਹੈ। ਇਸ ਲਈ ਜ਼ਿਆਦਾ ਇਹਨਾਂ ਦਾ ਕੰਮ ਜਿਹੜਾ ਹੈ ਉਹ ਵਿਦਿਆਰਥੀਆਂ ਤੇ, ਬੱਚਿਆਂ ਤੇ, ਇਹਨਾਂ ਦੇ ਨਾਲ ਵਾਰਤਾਲਾਪ ਕਰਨੀ ਤੇ ਜਿਹੜੀ ਹੁਣ ਇਹ ਨਾਲ ਨਾਲ ਜਿਹੜਾ ਸ੍ਰੀ ਸਹਿਜ ਪਾਠ ਲਹਿਰ ਸੇਵਾ ਦੇ ਵਜੋਂ ਆਪਣੀ ਜਿਹੜੀ ਭੂਮਿਕਾ ਨਿਭਾ ਰਹੇ ਨੇ। ਤੇ ਅੱਜ ਮੈਂ ਆਪ ਜੀ ਸਾਹਮਣੇ ਇਹਨਾਂ ਨੂੰ ਰੂਬਰੂ ਕਰਾਂਗਾ ਕਿ ਇਹ ਆਪ ਜੀ ਸਾਹਮਣੇ personality development in the light of Gurbani ਦੇ ਨਾਲ ਸਾਂਝ ਪਾਉਣਗੇ। ਸੋ ਮੈਂ ਬੜੇ ਹੀ ਸਤਿਕਾਰ ਦੇ ਨਾਲ ਸਰਦਾਰ ਸਤਨਾਮ ਸਿੰਘ ਸਲੋਪੁਰੀ ਜੀ ਨੂੰ ਬੁਲਾਉਣਾ ਚਾਹਾਂਗਾ ਕਿ ਉਹ ਆਪਣੇ ਇਸ ਵਿਸ਼ੇ ਨੂੰ ਬੜੇ ਹੀ ਸੁਹਿਰਦਤਾਪੂਰਵਕ ਨਿਭਾਉਣ। ਸਰਦਾਰ ਸਤਨਾਮ ਸਿੰਘ ਸਲੋਪੁਰੀ।
ਵਾਹਿਗੁਰੂ ਜੀ ਕਾ ਖਾਲਸਾ।
ਜੀ, ਪ੍ਰੋਫੈਸਰ ਮਨਪ੍ਰੀਤ ਸਿੰਘ ਜੀ, ਸਰਦਾਰ ਬਿਕਰਮਜੀਤ ਸਿੰਘ ਜੀ ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਮੈਂ ਲੁਧਿਆਣੇ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੁਹਾਡੀ ਜਿਹੜੀ ਪਰਸਨੈਲਿਟੀ ਹੈ, ਇਹਦੇ 'ਚ ਹੋਰ ਨਿਖਾਰ ਲਿਆਉਣ ਲਈ ਕੁਝ ਗੱਲਾਂ, ਕੁਝ ਨੁਕਤੇ, ਕੁਝ ਵਿਚਾਰਾਂ ਦੀ ਸਾਂਝ ਕਰਨ ਦਾ ਯਤਨ ਕਰਾਂਗਾ। ਤੁਸੀਂ ਮੈਨੂੰ ਸੌ ਸਵਾਲ ਪੁੱਛਿਓ, ਮੈਂ welcome ਕਰਾਂਗਾ। ਗੱਲਾਂ ਚੰਗੀਆਂ ਨਾ ਲੱਗਣ, ਮੈਨੂੰ ਰੋਕ ਦਿਓ, ਮੈਂ ਰੁਕ ਵੀ ਜਾਊਂਗਾ। ਪਰ ਜਿੰਨੀ ਦੇਰ ਮੈਂ ਬੋਲਾਂਗਾ, ਪਲੀਜ਼ ਸੁਣਿਓ ਧਿਆਨ ਨਾਲ, ਕਿਉਂਕਿ ਮੇਰੀ ਇਨਪੁਟ ਲੱਗੀ ਹੈ ਤੇ ਆਊਟਪੁੱਟ ਕੀ ਹੈ ਜੋ ਤੁਹਾਨੂੰ ਦੇਣ ਆਇਆ ਤੁਹਾਡੇ ਤੱਕ ਪਹੁੰਚ ਜਾਵੇ, ਗੱਲ ਗਵਾਚੇ ਨਾ। ਇਸ ਲਈ ਮੈਂ ਸਾਰਿਆਂ ਨਾਲ ਹੀ ਟੱਚ ਰਹੂੰਗਾ ਤੇ ਜਿਹੜੇ ਬੱਚੇ ਨੂੰ ਮੈਂ ਗੱਲਾਂ ਕਰਦਿਆਂ ਪਾਇਆ ਜਾਂ ਗਵਾਚਿਆ ਮੈਨੂੰ ਲੱਗਿਆ ਤੇ ਮੈਂ ਉਹਨੂੰ ਪੁਆਇੰਟ ਆਊਟ ਕਰ ਦੇਣਾ। ਸੋ ਸਾਰੇ ਪਲੀਜ਼ ਧਿਆਨ ਨਾਲ ਸੁਣਿਓ, ਠੀਕ ਹੈ ਜੀ। ਮੈਂ ਧੰਨਵਾਦ ਕਰਦਾ ਹਾਂ ਸਰ ਜੀ ਦਾ, ਸਾਰਿਆਂ ਦਾ, ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ ਔਰ ਤੁਹਾਡੀ ਸੇਵਾ ਕਰਕੇ ਇਹ ਸਮੇਂ ਨੂੰ ਮੈਂ ਸਫਲਾ ਕਰ ਪਾਊਂਗਾ। ਮੈਂ ਆਪਣੇ ਵੀ ਧੰਨ ਭਾਗ ਸਮਝਦਾ। ਦੋ ਹਜ਼ਾਰ ਬਾਈ 'ਚ ਮੈਂ ਆਇਆ ਸੀ, ਉਸ ਤੋਂ ਬਾਅਦ ਮੈਨੂੰ ਪੰਜੀ ਵਿੱਚ ਦੋ ਹਜ਼ਾਰ ਪੱਚੀ 'ਚ ਦੁਬਾਰਾ ਮੌਕਾ ਮਿਲਿਆ।
ਤੁਹਾਡੀਆਂ ਕਾਪੀਆਂ ਹੈ ਸਾਰਿਆਂ ਕੋਲ? ਜਿਹਦੇ ਕੋਲ ਕਾਪੀ ਨਹੀਂ ਹੈਗੀ ਉਹ ਹੱਥ ਰੇਜ਼ ਕਰੇ ਹੁਣ। ਤੁਹਾਡੀਆਂ ਕਾਪੀਆਂ ਕਿੱਥੇ ਨੇ? ਬੈਗ ਵਿੱਚ। ਤੁਹਾਡੇ ਬੈਗ ਕਿੱਥੇ ਨੇ? ਕਲਾਸ ਵਿੱਚ। ਮੇਰੇ ਕੋਲ ਇੱਕ ਪੈਨ ਵਾ ਤੇ ਇੱਕ ਕਾਪੀ ਹੈ ਤੇ ਚੌਵੀ ਘੰਟੇ ਮੇਰੇ ਕੋਲ ਹੁੰਦੇ ਨੇ। ਜਿਹੜਾ ਬ੍ਰੌਡਰ ਮੀਨਿੰਗ ਆਫ ਐਜੂਕੇਸ਼ਨ ਹੈ, ਅਸੀਂ ਜੰਮਣ ਤੋਂ ਲੈ ਕੇ ਮਰਨ ਤੱਕ ਸਿੱਖਦੇ ਹਾਂ, ਸਵੇਰ ਤੋਂ ਲੈ ਕੇ ਰਾਤ ਤੱਕ ਸਿੱਖਦੇ ਹਾਂ, ਯੂਨੀਵਰਸਿਟੀ ਦੇ ਅੰਦਰ ਵੀ ਸਿੱਖਦੇ ਹਾਂ, ਬਾਹਰ ਵੀ ਸਿੱਖਦੇ ਹਾਂ। ਪਤਾ ਨਹੀਂ ਕੀ ਕਦੋਂ ਕਿੱਥੋਂ ਸਿੱਖਣ ਨੂੰ ਮਿਲ ਜਾਏ। ਜੇ ਅਣਸਿੱਖੇ ਬਣ ਕੇ ਵਿਚਰਾਂਗੇ, ਬਹੁਤ ਕੁਝ ਸਿੱਖ ਲਾਂਗੇ। ਜੇ ਆਉਂਦਾ ਹੀ ਆ ਸਾਰਾ ਕੁਝ, ਫਿਰ ਅਣਸਿੱਖੇ ਰਹਿ। ਸੋ ਅੱਗੋਂ ਧਿਆਨ ਰੱਖਿਓ ਤੇ ਅੱਜ ਧਿਆਨ ਨਾਲ ਸੁਣਿਓ। ਜੇ ਸਮਾਂ ਬਚਿਆ ਤੇ ਐਂਡ ਤੇ ਪੜ੍ਹਾਈ ਤੋਂ ਦਸ ਸਵਾਲ ਪੁੱਛਾਂਗਾ ਤੇ ਜਿਹੜੇ ਬੱਚੇ ਜਵਾਬ ਦੇਣਗੇ ਉਹਨਾਂ ਨੂੰ ਇਨਾਮ ਵੀ ਦਿਆਂਗੇ। ਠੀਕ ਹੈ ਜੀ, ਸ਼ੁਰੂ ਕਰੀਏ। ਸਾਰੇ ਬੱਚੇ ਪੰਜਾਬ ਦੇ ਹੀ ਹੋ? ਗੁਰੂ ਨਾਨਕ ਦੇਵ ਜੀ ਦੇ ਵੇਲੇ ਇੱਕ ਮਲਕ ਭਾਗੋ ਇੱਕ ਸਾਹੂਕਾਰ ਸੀ। ਉਹ ਕੜਾਹ ਪੂੜੇ ਤੇ ਖੀਰਾਂ ਦਾ ਲੰਗਰ ਲਾਉਂਦਾ ਸੀ। ਕੜਾਹ ਪੂੜੇ ਤਾਂ ਸਵਾਦ ਲੱਗਦੇ ਆ, ਪਰ ਗੁਰੂ ਨਾਨਕ ਦੇਵ ਜੀ ਨੂੰ ਮਲਕ ਭਾਗੋ ਦੇ ਕੜਾਹ ਪੂੜੇ ਪਸੰਦ ਨਹੀਂ ਆਏ। ਜੇ ਸਾਡਾ ਕੰਮ, ਜੇ ਸਾਡਾ ਵਰਤਾਰਾ ਸਾਡੇ ਗੁਰੂ ਨੂੰ ਚੰਗਾ ਨਾ ਲੱਗਿਆ ਤੇ ਉਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਕੰਮ ਉਹ ਕਰੀਏ ਜਿਹੜਾ ਗੁਰੂ ਨੂੰ ਵੀ ਚੰਗਾ ਲੱਗੇ। ਗੁਰੂ ਨੂੰ ਕੀ ਚੰਗਾ ਲੱਗਦਾ ਹੈ? ਸਾਡਾ ਕੀਤਾ ਉਹ ਹਰ ਕੰਮ ਚੰਗਾ ਲੱਗਦਾ ਹੈ, ਜਿਹੜਾ ਕੰਮ ਅਸੀਂ ਗੁਰੂ ਦੇ ਬਚਨਾਂ ਤੇ ਅਮਲ ਕਰਕੇ ਕਰਦੇ ਹਾਂ। ਹੁਣ ਗੁਰੂ ਦੇ ਬਚਨ ਕੀ ਨੇ? ਸਾਰੀ ਬਾਣੀ ਗੁਰੂ ਦੇ ਬਚਨ ਨੇ। ਗੁਰੂ ਜੀ ਕੀ ਬਚਨ ਕਰਦੇ ਆ? ਕਿਰਤ ਬਿਰਤ ਕਰ ਧਰਮ ਦੀ, ਕਿਰਤ ਦਾ ਸੱਭਿਆਚਾਰ ਅਪਣਾਓ। ਵਿਹਲਾ ਮਨੁੱਖ ਧਰਤੀ ਤੇ ਬੋਝ ਹੁੰਦਾ ਹੈ, ਧਰਮ ਵਿਹਲੜਪੁਣੇ ਨੂੰ ਸਹਿ ਨਹੀਂ ਦਿੰਦਾ। ਗੁਰੂ ਜੀ ਕਹਿੰਦੇ ਕਿਰਤ ਕਰੋ, ਤੁਹਾਡੀ ਕਿਰਤ ਆ ਪੜ੍ਹਾਈ ਕਰਨੀ। ਜੇ ਕੋਈ ਬੱਚਾ ਹੋਮਵਰਕ ਨਾ ਕਰੇ, ਬਹਾਨਾ ਬਣਾ ਕੇ ਛੁੱਟੀਆਂ ਕਰੇ, ਅਧਿਆਪਕ ਦੀ ਗੱਲ ਨਾ ਸੁਣੇ, ਮਾਪਿਆਂ ਦੀ ਪਰਵਾਹ ਨਾ ਕਰੇ, ਕਲਾਸ ਵਿੱਚ ਸ਼ਰਾਰਤਾਂ ਕਰੇ ਜਾਂ ਦੂਜਿਆਂ ਨੂੰ ਬੰਕ ਲਈ ਪ੍ਰਵੋਕ ਕਰੇ, ਉਹ ਬੱਚਾ ਵੀ ਧਰਤੀ ਤੇ ਬੋਝ ਹੁੰਦਾ। ਐਦਾਂ ਦੇ ਲੋਕਾਂ ਦੀ ਪਰਸਨੈਲਿਟੀ ਨਹੀਂ ਹੁੰਦੀ। ਪਰਸਨੈਲਿਟੀ ਨਾਲ ਮਰਨਾ ਸਾਡਾ ਡ੍ਰੀਮ ਹੋਣਾ ਚਾਹੀਦਾ। ਦੂਜੀ ਗੱਲ, ਗੁਰੂ ਜੀ ਕਹਿੰਦੇ ਘਾਲ ਕਾਏ ਕਿਸ ਹੱਥੋਂ ਦੇ। ਦੋ ਗੱਲਾਂ ਨੇ। ਪਹਿਲੀ ਗੱਲ ਕਹਿੰਦੇ ਘਾਲ ਕਾਏ, ਕਮਾ ਕੇ ਖਾਣਾ, ਘਪਲਾ ਨਹੀਂ, ਬੇਈਮਾਨੀ ਨਹੀਂ, ਹੇਰਾਫੇਰੀ ਨਹੀਂ, ਭ੍ਰਿਸ਼ਟਾਚਾਰ ਨਹੀਂ, ਰਿਸ਼ਵਤ ਨਹੀਂ। ਦੂਜੀ ਗੱਲ ਕਹਿੰਦੇ ਕੱਲੇ ਕੱਲੇ ਨਹੀਂ ਖਾਣਾ, ਕਿਸ ਹੱਥੋਂ ਦੇ। ਧਨ ਕਮਾਇਆ ਤੇ ਕੁਝ ਹਿੱਸਾ ਲੋੜਵੰਦ ਲਈ ਵੀ ਕੱਢ। ਗੁਰੂ ਜੀ ਗੱਲ ਕਰਦੇ ਆ ਓਨੈਸਟ ਅਰਨਿੰਗ ਦੀ, ਡਿਗਨਿਟੀ ਆਫ ਲੇਬਰ the, work culture ਦੀ। ਮਲਕ ਭਾਗੋ ਕੀ ਕਰਦਾ ਹੈ?
ਛਲ ਕਪਟ ਬੇਈਮਾਨੀ, ਮਜ਼ਦੂਰ ਦੀ ਖੂਨ ਪਸੀਨੇ ਦੀ ਕਮਾਈ ਨੂੰ ਹੜੱਪ ਕੇ ਅਮੀਰ ਬਣ ਜਾਂਦਾ ਹੈ। ਫਿਰ ਰੱਜਿਆਂ ਵਾਸਤੇ ਲੰਗਰ ਲਾ ਕੇ ਕਹਿੰਦਾ ਮੈਂ ਧਰਮੀ ਹਾਂ, ਗਰੀਬਾਂ ਕੋਲੋਂ ਖੋਹ ਕੇ ਰੱਜਿਆਂ ਨੂੰ ਖਵਾ ਕੇ ਕਹਿੰਦਾ ਮੈਂ ਧਰਮੀ ਹਾਂ। ਗੁਰੂ ਨਾਨਕ ਦੇਵ ਜੀ ਨੇ ਉਹਦੇ ਵੱਲ ਪਿੱਠ ਕਰ ਲਈ, ਉਹਦੇ ਕੜਾਹ ਪੂੜੇ ਖਾਧੇ ਨਹੀਂ। ਭਾਈ ਲਾਲੋ ਇੱਕ ਕਿਰਤੀ ਸਿੱਖ ਹੈ, ਗਰੀਬ ਹੈ, ਉਹਦੇ ਘਰ ਦਾਲ ਸਬਜ਼ੀ ਜੋਗੇ ਪੈਸੇ ਨਹੀਂ। ਗੁਰੂ ਜੀ ਮਲਕ ਭਾਗੋ ਦੀ ਵੱਡੀ ਕੋਠੀ ਤੇ ਕੜਾਹ ਪੂੜਿਆਂ ਨੂੰ ਇਗਨੋਰ ਮਾਰ ਕੇ ਭਾਈ ਲਾਲੋ ਦੇ ਕੱਚੇ ਘਰ 'ਚ ਬਹਿ ਕੇ ਉਹਦੀ ਰੁੱਖੀ ਰੋਟੀ ਖਾਂਦੇ। ਪਰਸਨੈਲਿਟੀ ਕਿਹਦੀ ਹੁੰਦੀ? ਮੈਂ ਤੇ ਇਹ ਸੁਣਿਆ ਵੀ ਜਿਹਦੀ ਕੋਠੀ ਵੱਡੀ ਉਹਦੀ ਪਰਸਨੈਲਿਟੀ ਵੱਡੀ, ਜਿਹਦੀ ਕਾਰ ਵੱਡੀ ਕਹਿੰਦੇ ਟੌਰ ਹੀ ਉਹਦੀ ਹੁੰਦੀ ਹੈ। ਇਹ ਗੱਲ ਠੀਕ ਹੈ ਜੀ?
ਨਹੀਂ ਜੀ।
ਨਹੀਂ ਠੀਕ। ਪਰ ਮੈਂ ਇੱਕ ਹੋਰ ਗੱਲ ਥੋੜਾ ਬੱਚਿਆਂ ਨੂੰ ਆਨਸਰ ਕਰਦੇ ਸੀ, ਮੈਂ ਇੱਕ ਹੋਰ ਗੱਲ ਸੁਣੀ ਹੈ, ਕਹਿੰਦੇ ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ ਕਿ ਸਫਲਤਾ ਸ਼ੋਰ ਮਚਾਵੇ, ਪੜ੍ਹਾਈ ਡਟ ਕੇ ਕਰੋ ਕਿ ਤੁਹਾਡੇ ਪੱਲੇ ਕੁਝ ਹੋਵੇ, ਤੁਹਾਡਾ ਰੈਂਕ ਵਧੀਆ ਹੋਵੇ, ਤੁਹਾਡੀ ਮਿਹਨਤ ਹੋਵੇ, ਰੱਬ ਦੀ ਬਖਸ਼ਿਸ਼ ਹੋਵੇ, ਤਨਖਾਹ ਮੋਟੀ ਹੋਵੇ, ਇਮਾਨਦਾਰੀ ਦੀ ਕਮਾਈ ਹੋਵੇ, ਫਿਰ ਕੋਠੀ ਵੱਡੀ ਹੋਵੇ, ਕਾਰ ਸੋਹਣੀ ਹੋਵੇ, ਸੱਜ ਧੱਜ ਕੇ ਰਹੋ, ਗਲਤ ਵੀ ਕੀ ਹੈ? ਕਾਰ ਵੱਡੀ ਹੋਵੇ, ਫਾਟਕ ਬੰਦ ਹੋ ਜੇ, ਵੀਹ ਗੱਡੀਆਂ ਲਾਈਨ 'ਚ ਖੜੀਆਂ ਹੋਣ, ਵੱਡੀ ਕਾਰ 'ਚ ਬੈਠਾ ਬੰਦਾ ਵੱਡਾ ਬੇਸਬਰਾ ਹੋਵੇ ਤੇ ਇੱਕੀਵੇਂ ਨੰਬਰ ਤੇ ਖੜੇ ਨਾ, ਹਾਰਨ ਮਾਰੇ, ਕੰਨ ਪਾੜੇ, ਚੱਲ ਫਾਟਕ ਦੇ ਅੱਗੇ। ਜਿਹੜੇ ਲੋਕ ਲਾਈਨ 'ਚ ਖੜੇ ਨੇ ਉਹਨਾਂ ਦੀ ਕੋਈ ਮੰਜ਼ਿਲ ਨਹੀਂ, ਉਹਨਾਂ ਨੇ ਕਿਤੇ ਪਹੁੰਚਣਾ ਨਹੀਂ, ਉਹਨਾਂ ਨੂੰ ਫਾਟਕ ਅੱਗੇ ਖੜਨਾ ਨਹੀਂ ਆਉਂਦਾ। ਅੰਗਰੇਜ਼ ਇਕੱਲਾ ਵੀ ਖੜਦਾ ਤੇ ਲਾਈਨ 'ਚ ਖੜਦਾ ਹੈ। ਜੇ ਬੰਦੇ ਨੂੰ ਜ਼ਿੰਦਗੀ 'ਚ ਖੜਨਾ ਹੀ ਨਾ ਆਇਆ, ਕਾਰ 'ਚ ਬਹਿਣਾ ਹੀ ਨਾ ਆਇਆ, ਜ਼ਿੰਦਗੀ ਜਿਉਣੀ ਨਾ ਆਈ, ਦੂਜਿਆਂ ਦੀ ਪਰਵਾਹ ਹੀ ਨਾ ਕਰਨੀ ਆਈ, ਜੇ ਬੰਦਾ ਹੈ ਹੀ ਸਵਾਰਥੀ, ਜੇ ਬੰਦੇ ਅੰਦਰ ਹੈ ਹੀ ਫੁਕਰਾਪਨ। ਕਿਸੇ ਕਿਤਾਬ 'ਚ ਲਿਖਿਆ ਕਿ ਇਨਡਿਸਿਪਲਿਨਡ ਤੇ ਫੁਕਰੇ ਬੰਦੇ ਦੀ ਵੱਡੀ ਕਾਰ 'ਚ ਬਹਿ ਕੇ ਪਰਸਨੈਲਿਟੀ ਬਣਦੀ ਹੈ। ਮਲਕ ਭਾਗੋ ਦੀ ਕੋਠੀ ਵੱਡੀ ਹੈ, ਭਾਈ ਲਾਲੋ ਦਾ ਕਮਰਾ ਛੋਟਾ ਹੈ। ਗੁਰੂ ਜੀ ਮਲਕ ਭਾਗੋ ਨੂੰ ਛੱਡ ਕੇ ਭਾਈ ਲਾਲੋ ਦੇ ਘਰ ਬਹਿੰਦੇ ਨੇ। ਤੁਸੀਂ ਦੱਸੋ ਪਰਸਨੈਲਿਟੀ ਕਿਹਦੀ ਬਣੀ? ਵੱਡੀ ਕੋਠੀ ਵਾਲੇ ਦੀ ਕਿ ਛੋਟੇ ਕਮਰੇ ਵਾਲੇ ਦੀ? ਮਲਕ ਭਾਗੋ ਦੀ ਕਿ ਭਾਈ ਲਾਲੋ ਦੀ? ਵੱਡੀ ਕੋਠੀ ਵਾਲਾ ਡਿਪਰੈਸ਼ਨ 'ਚ ਚਲਾ ਗਿਆ, ਕਹਿੰਦਾ ਗੁਰੂ ਨਾਨਕ ਦੇਵ ਜੀ ਆ ਜਾਂਦੇ ਤੇ ਅੱਜ ਮੇਰੀ ਟੌਰ ਬਣ ਜਾਣੀ ਸੀ। ਹੁਣ ਟੌਰ ਤਾਂ ਭਾਈ ਲਾਲੋ ਦੀ ਬਣ ਗਈ, ਪਰ ਮੈਂ ਸੁਣਿਆ ਸੀ ਟੌਰ ਬੁਲਟ ਲੈ ਕੇ ਬਣਦੀ ਹੈ, ਡੇਢ ਲੱਖ ਦਾ ਮੋਬਾਈਲ ਲੈ ਕੇ ਬਣਦੀ ਹੈ। ਭਾਈ ਲਾਲੋ ਦੇ ਘਰ ਤੇ ਦਾਲ ਸਬਜ਼ੀ ਨਹੀਂ ਸੀ, ਤੇ ਉਹਨਾਂ ਦੀ ਟੌਰ ਕਿੱਦਾਂ ਬਣਦੀ? ਤੁਹਾਡੇ ਘਰ ਕੋਈ ਵੱਡੀ ਹਸਤੀ ਆਵੇ, ਦੱਸੋ ਫਿਰ ਟੌਰ ਹੋਊ ਕਿ ਨਹੀਂ? ਮੁਹੱਲੇ 'ਚ ਗੱਲਾਂ ਹੋਣਗੀਆਂ ਕਿ ਨਹੀਂ? ਗੁਰੂ ਨਾਨਕ ਦੇਵ ਜੀ ਤੋਂ ਵੱਡੀ ਹਸਤੀ ਕੌਣ ਹੈ? ਉਹ ਮਲਕ ਭਾਗੋ ਦੇ ਘਰ ਕਿਉਂ ਨਹੀਂ ਗਏ? ਉਹ ਬੇਈਮਾਨ ਸੀ, ਘਪਲੇਬਾਜ਼।
ਗੁਰੂ ਜੀ ਨੇ ਕੋਠੀ ਤੇ ਕਾਰ ਨਹੀਂ ਦੇਖਣੀ, ਕਿਰਦਾਰ ਦੇਖਣਾ। ਭਾਈ ਲਾਲੋ ਦੇ ਘਰ ਕਿਉਂ ਗਏ? ਉਹ ਗੁਰੂ ਦੇ ਬਚਨਾਂ ਤੇ ਅਮਲ ਕਰਕੇ ਜਿਉਂਦਾ ਸੀ। ਇਹਦਾ ਮਤਲਬ ਜੇ ਅਸੀਂ ਗੁਰੂ ਦੇ ਬਚਨਾਂ ਤੇ ਅਮਲ ਕਰਕੇ ਜ਼ਿੰਦਗੀ ਜੀਵਾਂਗੇ, ਫਿਰ ਸਾਡੀ ਪਰਸਨੈਲਿਟੀ ਹੈ, ਫਿਰ ਸਾਡੀ ਕੋਠੀ ਕਾਰ ਮੁਬਾਰਕ ਹੈ, ਫਿਰ ਸਾਡੇ ਸੂਟ ਬੂਟ ਵੀ ਮੁਬਾਰਕ ਹੈ। ਪਰ ਜੇ ਅਮਲ ਨਹੀਂ, ਸਭ ਜੀਰੋ। ਗੁਰੂ ਦੇ ਬਚਨਾਂ ਤੇ ਅਮਲ ਕਰਨਾ ਤੇ ਪਰਸਨੈਲਿਟੀ ਬਣਨੀ ਹੈ। ਤੇ ਗੁਰੂ ਦੇ ਬਚਨ ਬਾਣੀ ਹੈ, ਬਾਣੀ ਤੇ ਅਮਲ ਕਰਨਾ ਪਏਗਾ। ਸਮਝ ਆਊਗੀ ਤੇ ਅਮਲ ਕਰਾਂਗੇ ਨਾ। ਬਾਣੀ ਪੜ੍ਹ ਕੇ ਸਮਝ ਆਉਂਦੀ ਕਿ ਪੜ੍ਹਾ ਕੇ? ਉੱਚੀ ਬੋਲੋ। ਬਾਬਾ ਜੀ ਮੇਰੇ ਘਰ ਪਾਠ ਕਰ ਰਹੇ ਨੇ, ਮੈਂ ਬਠਿੰਡੇ ਜਾ ਕੇ ਸ਼ਾਪਿੰਗ ਕਰ ਰਿਹਾ, ਨਾ ਬਾਣੀ ਪੜ੍ਹੀ ਨਾ ਬਾਣੀ ਸੁਣੀ, ਸਿਰਫ ਮੱਥਾ ਟੇਕਿਆ। ਮੈਂ ਅਮਲ ਕਰਨਾ, ਮੈਨੂੰ ਦੱਸੋ ਅਮਲ ਕਿਹੜੀ ਗੱਲ ਤੇ ਕਰਾਂ, ਸਮਝਾਓ ਨਾ। ਜੇ ਮੈਂ ਬਾਣੀ ਪੜ੍ਹਨ ਲੱਗ ਪਿਆ ਤੇ ਮੈਨੂੰ ਸਮਝ ਆਉਣੀ ਹੈ ਕਿ ਗੁਰੂ ਜੀ ਕਹਿੰਦੇ ਆ ਸੋ ਕਿਛ ਕਰ ਜਿਤ ਮੈਲ ਨਾ ਲਾਗੈ। ਮਤਲਬ ਕੰਮ ਜ਼ਿੰਦਗੀ 'ਚ ਉਹ ਕਰੀਏ ਕਿ ਮੇਰਾ ਕੰਮ ਦੇਖ ਕੇ ਮੇਰੇ ਵੱਲ ਕੋਈ ਉਂਗਲ ਖੜੀ ਨਾ ਕਰੇ। ਬਾਣੀ ਪੜ੍ਹ ਕੇ ਸਮਝ ਆਉਣੀ ਕਿ ਗੁਰੂ ਜੀ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਮਤਲਬ ਕੰਮ ਮੈਂ ਕਰ ਲਵਾਂ, ਕੰਮ ਕਰਕੇ ਪੁੱਤਰ ਮੂਵਣ ਨਹੀਂ, ਮੇਰੇ ਵੱਲ ਮੇਰੇ ਵੱਲ ਨਾ ਨਾ, ਕੰਮ ਕਰਕੇ ਰੋਣਾ ਪਵੇ ਕਿ ਕਰ ਕਿਉਂ ਲਿਆ, ਪਛਤਾਉਣਾ ਪਵੇ, ਡੇਢ ਕਮਰ ਮੇਰੇ ਵੱਲ ਮੂੰਹ ਲੁਕਾਉਣਾ ਪਵੇ, ਸ਼ਰਮਸਾਰ ਹੋਣਾ ਪਵੇ, ਉਹ ਕੰਮ ਕਰੀਏ ਕਿਉਂ? ਇਹ ਜ਼ਿੰਦਗੀ ਦੇ ਫਾਰਮੂਲੇ ਨੇ। ਕਿਹਨੇ ਸਿਖਾਏ ਮੈਨੂੰ? ਸਰ ਦੱਸ ਰਹੇ ਸੀ ਨਾ, ਖਾਲਸਾ ਕਾਲਜ ਆਫ ਐਜੂਕੇਸ਼ਨ ਨੇ, ਅੰਮ੍ਰਿਤਸਰ ਨੇ ਮੈਨੂੰ ਮੈਥਮੈਟਿਕਸ ਦੇ ਫਾਰਮੂਲੇ ਸਿਖਾਏ, ਇਕਨੋਮਿਕਸ ਦੇ ਲਾਅ ਸਿਖਾਏ, ਆ ਜ਼ਿੰਦਗੀ ਦੇ ਫਾਰਮੂਲੇ ਕਿਹਨੇ ਸਿਖਾਏ? ਜਦੋਂ ਮੈਂ ਸਹਿਜ ਪਾਠ ਕਰਨ ਲੱਗਾ, ਸਹਿਜੇ ਸਹਿਜੇ ਥੋੜੀ ਥੋੜੀ ਬਾਣੀ ਰੋਜ਼ ਪੜ੍ਹਨ ਲੱਗਾ, ਤੇ ਇਹ ਫਾਰਮੂਲੇ ਗੁਰੂ ਗ੍ਰੰਥ ਸਾਹਿਬ ਚੋਂ ਮਿਲੇ। ਇਹ ਮੇਰੀ ਪਰਸਨੈਲਿਟੀ 'ਚ ਵਾਧਾ ਕਰਦੇ ਨੇ। ਤੇ ਮੈਂ ਪੁੱਤਰ ਲੁਧਿਆਣੇ ਤੋਂ ਇੰਨੀ ਗੱਲ ਹੀ ਕਹਿਣ ਆਇਆ ਕਿ ਬਾਣੀ ਆਪ ਪੜ੍ਹਨੀ ਚਾਹੀਦੀ। ਬਾਬਾ ਜੀ ਅਸੀਂ ਤਾਂ ਰੋਜ਼ ਪੜ੍ਹਦੇ ਹਾਂ, ਅਸੀਂ ਤਾਂ ਅਕਾਲ ਯੂਨੀਵਰਸਿਟੀ 'ਚ ਆਏ ਹਾਂ, ਇਸ ਕਲਗੀਧਰ ਟਰਸਟ ਦਾ ਮਕਸਦ ਹੀ ਬਾਣੀ ਨਾਲ ਜੋੜਨਾ। ਪਰ ਮੈਂ ਇੱਕ ਹੋਰ ਗੱਲ ਕਹਿਣਾ, ਸਾਰੀ ਜ਼ਿੰਦਗੀ ਬਾਣੀ ਪੜ੍ਹਨੀ। ਜਦੋਂ ਅਕਾਲ ਯੂਨੀਵਰਸਿਟੀ ਦੀ ਪੜ੍ਹਾਈ ਕਰਕੇ ਚਲੇ ਗਏ, ਫੇਰ ਤੇ ਤੁਹਾਨੂੰ ਕਿਸੇ ਡਾਕਟਰ ਸਾਹਿਬ ਨੇ, ਪ੍ਰੋਫੈਸਰ ਸਾਹਿਬ ਨੇ ਨਹੀਂ ਕਹਿਣਾ ਨਾ ਬਾਣੀ ਪੜ੍ਹੋ, ਇਹ ਤਾਂ ਆਪੇ ਹੀ ਪੜ੍ਹਨੀ ਹੈ ਨਾ। ਜਿਹੜਾ ਜਿਹੜਾ ਇਹ ਸੰਸਕਾਰ ਲੈ ਗਿਆ, ਸਾਰੀ ਜ਼ਿੰਦਗੀ ਨਿਭਾ ਗਿਆ, ਉਹਦੀ ਪਰਸਨੈਲਿਟੀ ਬਣੂਗੀ। ਤੇ ਜਿਹੜਾ ਫਿਰ ਰਿਸ਼ਤੇਦਾਰੀ 'ਚ, ਆਲੇ ਦੁਆਲੇ ਦੇ ਪਿਕਨਿਕ ਸਪੋਟ ਵਾਲੇ ਮਾਹੌਲ 'ਚ ਗਵਾਚ ਗਿਆ, ਬਾਣੀ ਤੋਂ ਟੁੱਟ ਗਿਆ, ਉਹਦੇ ਗੁਣ ਗਵਾਚ ਜਾਣੇ।
ਫਿਰ ਪਰਸਨੈਲਿਟੀ ਨਹੀਂ ਬਣਦੀ, ਫਿਰ ਪਰਸਨੈਲਿਟੀ ਨਾਲ ਮਰਨ ਦਾ ਡ੍ਰੀਮ ਨਹੀਂ ਪੂਰਾ ਹੋਣਾ, ਹਨਾ? ਸਾਰੀ ਜ਼ਿੰਦਗੀ ਸਾਡੀ ਇੱਕ ਨਾ ਸਿੱਖ ਰਹਿਤ ਮਰਿਆਦਾ ਹੈ, ਉਹ ਸਾਡਾ ਕੋਡ ਆਫ ਕੰਡਕਟ ਹੈ। ਉਹਦੇ ਵਿੱਚ ਜੋ ਲਿਖਿਆ ਉਹ ਗੁਰੂ ਪੰਥ ਦਾ ਹੁਕਮ ਹੈ। ਕੀ ਲਿਖਿਆ ਉਹਦੇ 'ਚ? ਸਿੱਖ ਦਾ ਸਧਾਰਨ ਪਾਠ ਜਾਰੀ ਰਹਿਣਾ ਚਾਹੀਦਾ। ਸਾਰੀ ਜ਼ਿੰਦਗੀ ਸਹਿਜ ਪਾਠ ਕਰਨਾ ਸਿੱਖ ਨੇ, ਇਹ ਨਹੀਂ ਕਹਿਣਾ ਮੈਂ ਕਰ ਲਿਆ ਸੀ। ਇੱਕ ਮਰਿਆਦਾ 'ਚ ਹੋਰ ਗੱਲ ਲਿਖੀ ਹੈ, ਜਿਹੜਾ ਪ੍ਰਾਣੀ ਆਪ ਪਾਠ ਨਹੀਂ ਕਰ ਸਕਦਾ ਕਿਸੇ ਚੰਗੇ ਪਾਠੀ ਕੋਲੋਂ ਸੁਣ ਲਵੇ, ਕਰਾ ਲਵੇ, ਉੱਥੇ ਵੀ ਨਹੀਂ ਲਿਖਿਆ, ਸੁਣ ਲਵੇ ਲਿਖਿਆ, ਪੜ੍ਹਨੇ ਮਰਿਆਦਾ। ਕੌਣ ਨਹੀਂ ਕਰ ਸਕਦਾ ਜਿਹੜਾ ਬਿਮਾਰ ਹੈ? ਕੌਣ ਨਹੀਂ ਕਰ ਸਕਦਾ ਜਿਹੜਾ ਅਨਪੜ੍ਹ ਹੈ? ਜੇ ਰੱਬ ਨੇ ਤੰਦਰੁਸਤੀ ਵੀ ਦਿੱਤੀ ਹੋਵੇ, ਜੇ ਰੱਬ ਨੇ ਵਿੱਦਿਆ ਦਾਨ ਵੀ ਦਿੱਤਾ ਹੋਵੇ, ਉੱਤੋਂ ਗੁਰੂ ਪੰਥ ਦਾ ਹੁਕਮ ਹੋਵੇ, ਤੇ ਦੱਸੋ ਜੀ ਮੈਂ ਸਹਿਜ ਪਾਠ ਕਿਉਂ ਨਹੀਂ ਕਰਨਾ? ਮੇਰੇ ਨਾਲ ਸਿੰਘ ਤੇ ਕੌਰ ਲੱਗਾ, ਹੁਕਮ ਮੇਰੇ ਤੇ ਲਾਗੂ ਹੁੰਦਾ, ਮੈਂ ਸਾਰੀ ਜ਼ਿੰਦਗੀ ਸਹਿਜ ਪਾਠ। ਸੋ ਬਾਣੀ ਆਪ ਪੜ੍ਹਨੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਨੇ। ਤੁਸੀਂ ਕਾਪੀ 'ਚ ਪੇਜ ਕਹਿੰਦੇ ਹੋ, ਬਾਣੀ 'ਚ ਅਸੀਂ ਅੰਗ ਕਹਿ ਦਿੰਦੇ ਹਾਂ। ਸਾਰੀ।